ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਬਣਵਾਲਾ ਅਣੂਕਾ। ਪਿੰਡ ਬਣਵਾਲਾ ਅਣੂਕਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ, ਲੰਬੀ ਤੋਂ 3-4 ਕਿਲੋਮੀਟਰ ਦੀ ਦੂਰੀ ਤੇ ਹੈ। ਤਾਂ ਇਸ ਪਿੰਡ ਤੋਂ ਥੋੜ੍ਹਾ ਜਿਹਾ ਸਾਈਡ ਤੇ ਜਦੋਂ ਆਪਾਂ ਇੱਧਰ ਨੂੰ ਮਹਿਣਿਆਂ ਦੇ ਵਿੱਚ ਦੀ ਡੱਬਵਾਲੀ ਰੋਡ ਨੂੰ ਆਉਣੇ, ਤਾਂ ਇੱਥੇ ਇੱਕ ਗੁਰਦੁਆਰਾ ਸਾਹਿਬ ਆ ਜੀ, ਨਾਨਕਸਰ। ਬਹੁਤ ਵੱਡਾ ਗੁਰਦੁਆਰਾ ਹੈ, ਮੱਸਿਆ ਭਰਦੇ ਆ, ਹਰ ਮਹੀਨੇ ਪਹਿਲੀ ਵਾਲੇ ਦਿਨ ਦੀਵਾਨ ਸਜਦੇ ਆ। ਤਾਂ ਇਹ ਪਿੰਡ ਤੁਹਾਨੂੰ ਦਿਖਾ ਰਿਹਾ ਜੀ, ਪਿੰਡ ਬਣਵਾਲਾ ਅਣੂਕਾ। ਇੱਥੋਂ ਦੇ ਹੀ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਵਾਲਾ ਵਾਲੇ ਕੀਰਤਨ ਦੀਵਾਨ ਸਜਾਉਂਦੇ ਆ ਪਿੰਡਾਂ ਦੇ ਵਿੱਚ, ਸਮਾਗਮ ਜਿੰਨੇ ਵੱਡੇ ਹੁੰਦੇ ਆ ਉੱਥੇ ਵੀ ਜਾਂਦੇ ਆ, ਸ਼ਹਿਰਾਂ ਦੇ ਵਿੱਚ ਵੀ ਜਾਂਦੇ ਆ। ਵੱਡੇ ਵੱਡੇ ਸਮਾਗਮਾਂ 'ਚ ਇਹਨਾਂ ਦੀਆਂ ਡਿਊਟੀਆਂ ਲੱਗਦੀਆਂ। ਤੁਸੀਂ ਆਮ ਹੀ ਦੇਖਦੇ ਹੋਵੋਗੇ ਆਪਣੇ ਇਸ ਚੈਨਲ ਤੇ, ਇਹਨਾਂ ਦੇ ਆਪਾਂ ਲਾਈਵ ਬਹੁਤ ਕੀਤੇ ਹੋਏ ਆ। ਤਾਂ ਇਹਨਾਂ ਦਾ ਇੱਕ ਆਪਣਾ ਪੇਜ ਸੀ ਜੀ ਬਣਵਾਲਾ ਟੀਵੀ ਦੇ ਨਾਂ ਤੇ, ਗੁਰਪ੍ਰੀਤ ਸਿੰਘ ਜੀ ਬਣਵਾਲਾ ਟੀਵੀ। ਉਹ ਚੈਨਲ ਥੋੜ੍ਹਾ ਜਿਹਾ ਪ੍ਰੋਬਲਮ ਆ ਗਿਆ, ਤਕਨੀਕੀ ਕਾਰਨ ਆ ਕੋਈ ਉਹਦੇ ਤੇ। ਤਾਂ ਹੁਣ ਤੁਸੀਂ ਰਿਸਰਚ ਮਾਰ ਲਿਓ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਲੰਬੀ, ਤਾਂ ਹੁਣ ਪ੍ਰੋਗਰਾਮ ਉਹਨਾਂ ਤੇ ਚੱਲ ਰਿਹਾ। ਤਾਂ ਆਪਾਂ ਵੀਡੀਓ ਦਿਖਾ ਰਹੇ ਹਾਂ, ਪਿੰਡ ਬਣਵਾਲਾ ਅਣੂਕੇ ਦੇ ਵਿੱਚ ਗਏ ਸੀ ਅੱਜ, ਤੇ ਆਪਾਂ ਅੱਜ ਪਹਿਲੀ ਵਾਰੀ ਡਰੋਨ ਦੀ ਟ੍ਰੇਨਿੰਗ ਕੀਤੀ ਹੈ ਚਲਾਉਣ ਦੀ, ਡਰੋਨ ਨਾਲ ਵੀਡੀਓ ਸ਼ੂਟ ਕੀਤੀ ਹੈ। ਤਾਂ ਤੁਹਾਨੂੰ ਪਿੰਡ ਦਿਖਾ ਰਹੇ ਹਾਂ, ਕੋਸ਼ਿਸ਼ ਕੀਤੀ ਹੈ। ਦੱਸਿਓ ਕਿਵੇਂ ਲੱਗ ਰਿਹਾ ਪਿੰਡ ਬਣਵਾਲਾ ਅਣੂਕਾ। ਇੱਕ ਇੱਕ ਘਰ ਦਿਖਾਇਆ ਹੈ, ਥੋੜ੍ਹਾ ਜਿਹਾ ਆਪਾਂ ਜ਼ਿਆਦਾ ਉੱਪਰ ਲੈ ਗਏ ਸੀ ਡਰੋਨ ਨੂੰ। ਅੱਜ ਦੀ ਵੀਡੀਓ 'ਚ ਦਿਖਾ ਰਹੇ ਹਾਂ ਜੀ ਪਿੰਡ ਬਣਵਾਲਾ ਅਣੂਕਾ। ਦੇਖ ਸਕਦੇ ਹੋ, ਲੰਬੀ ਦੇ ਬਿਲਕੁਲ ਨੇੜੇ ਹੀ ਆ, 3-4 ਕਿਲੋਮੀਟਰ ਦੀ ਦੂਰੀ ਤੇ ਹੈ। ਤਾਂ ਇਹ ਸਾਰਾ ਵਿਊ ਤੁਹਾਨੂੰ ਪਿੰਡ ਦਾ ਦਿਖਾ ਰਹੇ ਹਾਂ। ਹਰੇ ਭਰੇ ਵਿੱਚ ਪਿੰਡ ਦੇ ਦਰਖਤ ਵੀ ਆ, ਆਰਓ ਸਿਸਟਮ ਵੀ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ ਜਿੰਦਾ ਬਲੂ ਕਲਰ ਆ। ਇੱਧਰ ਖੇਤ ਤੁਹਾਨੂੰ ਦਿਖਾਵਾਂਗੇ। ਤਾਂ ਇਸ ਪਿੰਡ ਦੇ ਨਜ਼ਦੀਕ ਇੱਕ ਸੋਲਰ ਵੀ ਲੱਗਿਆ ਹੋਇਆ ਹੈ, ਸੋਲਰ ਤੱਕ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ। ਪਹਿਲੀ ਵਾਰੀ ਡਰੋਨ ਚਲਾਉਣ ਦੇ ਵਿੱਚ ਜਿੰਨੀ ਕੁ ਆਪਾਂ ਨੂੰ ਨੌਲੇਜ ਆਈ ਵੀਡੀਓ ਬਣਾਉਣ ਦੀ, ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਤੁਹਾਨੂੰ ਬਣਵਾਲਾ ਅਣੂਕੇ ਦੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਇਹ ਪਿੰਡ ਪੈਂਦਾ ਹੈ ਜੀ ਪੰਜਾਵੇ ਤੋਂ 2.5 ਕਿਲੋਮੀਟਰ ਦੀ ਦੂਰੀ ਤੇ, 2.5-3 ਕਿਲੋਮੀਟਰ। ਮਹਿਣਾ ਪਿੰਡ ਵੀ ਇਹਦੇ ਬਿਲਕੁਲ ਨੇੜੇ ਹੀ ਹੈ, ਲੰਬੀ ਵੀ ਲਗਭਗ ਨੇੜੇ ਹੀ ਹੈ। ਤਾਂ ਘਰਾਂ ਦੇ ਵਿੱਚ ਦੇਖੋ ਤੁਸੀਂ ਕਿੱਡੇ ਸੋਹਣੇ ਦਰਖਤ ਲੱਗੇ ਹੋਏ ਆ, ਕੋਈ ਫਾਈਕਸ ਵਗੈਰਾ, ਕੋਈ ਜਿਵੇਂ ਸਫੈਦੇ, ਨਿੰਮਾਂ, ਜਿਨ੍ਹਾਂ ਨੂੰ ਡੇਕਾਂ ਕਹਿੰਦੇ ਆ। ਇਹ ਗਲੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਨੀਵੀਆਂ ਨੀਵੀਆਂ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਉਚਾਈ ਤੇ ਲੈ ਗਏ ਸੀ ਡਰੋਨ ਨੂੰ। ਤਾਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਆਪਾਂ ਪਿੰਡ ਕੱਖਾਂ ਵਾਲੀ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੀ ਕਵਰੇਜ ਕੀਤੀ ਜਿਹੜੀ ਵੀਡੀਓ ਆ, ਇਹ ਕਵਰੇਜ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਅਗਰ ਤੁਹਾਨੂੰ ਵਧੀਆ ਲੱਗਦੀ ਤਾਂ ਸ਼ੇਅਰ ਜਰੂਰ ਕਰਿਓ। ਲਓ ਜੀ, ਇਹ ਹੁਣ ਥੋੜ੍ਹਾ ਜਿਹਾ ਆਪਾਂ ਡਰੋਨ ਨੂੰ ਕੀਤਾ ਸੀ ਨੀਚੇ। ਤਾਂ ਕਰਾਂਗੇ ਕੋਸ਼ਿਸ਼ ਅੱਗੇ ਤੋਂ ਆਪਾਂ ਹੋਰ ਵੀਡੀਓ ਦਿਖਾਉਣ ਦੀ ਡਰੋਨ ਤੇ। ਅੱਜ ਪਹਿਲੀ ਵਾਰੀ ਆਪਾਂ ਡਰੋਨ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਹਿਸਾਬ ਨਾਲ ਵਧੀਆ ਬਣੀ ਆ ਵੀਡੀਓ। ਬਾਕੀ ਤੁਸੀਂ ਦੱਸਿਓ।